ਹਾਂਜੀ, ਅੱਜ ਦੇ ਬਲੌਗ ਦੀ ਸਟਾਰਟਿੰਗ ਹੋ ਰਹੀ ਹੈ। Welcome to new vlog. ਤੇ ਬਾਈ ਜੀ ਪਏ ਨੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਧਰ ਨਾਨੀ ਜੀ। ਨਾਨੀ ਜੀ, ਚਾਰ ਗੱਲਾਂ।
ਕਰ
ਨਾਨੀ, ਚਾਰ ਗੱਲਾਂ ਕੋਈ ਇਹਨਾਂ ਬਾਰੇ, ਤੈਨੂੰ ਕੁੱਟਿਆ ਇਹਨਾਂ ਨੇ?
ਇਹਨਾਂ ਨੂੰ ਸ਼ਰਮ ਨਹੀਂ ਆਉਂਦੀ।
ਕਾਹਦੀ ਕਾਹਦੀ?
ਹਾਂਜੀ ਬਾਈ ਜੀ। ਵੀਰੇ ਮੈਂ ਤਾਂ ਕੁੱਟਿਆ ਨਹੀਂ, ਮੈਂ ਤਾਂ ਜਾਣਦਾ ਵੀ ਨਹੀਂ ਇਹਨਾਂ ਨੂੰ ਵੀਰੇ, ਕੌਣ ਨੇ। ਮੈਂ ਤਾਂ ਮੈਂ ਨਹੀਂ ਕੁੱਟਿਆ।
ਨਾਨੀ ਨੇ ਕੁੱਟਿਆ ਕਿਉਂ ਤੈਨੂੰ?
ਪੰਗੇ ਲੈਂਦੇ ਸੀ।
ਇਹਨਾਂ ਨਹੀਂ, ਇਹਨਾਂ ਨਹੀਂ, ਨਾਨੀ
ਹਾਂ।
ਤੈਨੂੰ ਕੁੱਟਿਆ ਕਿਉਂ ਇਹਨਾਂ ਨੇ?
ਭਾਂਡੇ ਲਬੇੜਦੇ ਸੀ।
ਬਈ ਇਹ ਮੇਰੀ ਨਾਨੀ ਆ, ਇੰਨੀ ਸਾਊ ਆ, ਇੰਨੀ
ਰਸਤੀ ਗੁਜ਼ਾਰਦਾ ਅਸੀਂ ਗੁਜ਼ਾਰਦਾ, ਸੱਚ ਬੋਲ।
ਇੰਨੀ ਇੰਨੀ ਸਾਊ ਆ ਬਈ, ਇੰਨੀ ਸਾਊ ਆ, ਕਿਸੇ ਨੂੰ ਕੁਝ ਨਹੀਂ ਕਹਿੰਦੀ। ਜੇ ਬਿਮਾਰ ਵੀ ਹੈ ਤਾਂ ਵੀ ਕੰਮ ਕਰਦੇ ਆ ਸਾਰਾ ਸਾਰਾ। ਬਸ ਪਤਾ ਕੌਣ ਲੜਦੇ ਨੇ ਇਹਦੇ ਨਾਲ? ਆਹੀ ਲੜਦੇ ਨੇ।
ਮੈਂ ਨਹੀਂ ਲੜਦਾ ਵੀਰੇ, ਮੈਂ ਨਹੀਂ ਲੜਦਾ।
ਇੱਕ ਇਹ ਹੋ ਗਿਆ, ਇੱਕ ਅੰਦਰ ਗਿਆ ਹੈ ਬਾਈ ਜੀ ਆਪਣਾ, ਉਹੀ ਲੜਦੇ ਨੇ। ਆ ਆ ਗਿਆ ਬਾਈ ਜੀ, ਇੱਕ ਇਹ ਆ ਜਾਂਦੇ ਨੇ। ਦੇਖੋ, ਇਹ ਇੰਨਾ ਸਿਆਣਾ ਹੈ ਨਹੀਂ ਕੰਮ ਕਰਨ ਵਾਲਾ ਜਿੰਨਾ ਬਣੀ ਫਿਰਦਾ।
ਦੇਖ ਖਾ ਵੀ ਲਿਆ, ਦੇਖ ਪਈ ਰਹਿੰਦੀ ਹੈ।
ਤੂੰ ਇੰਨਾ ਸਿਆਣਾ ਹੈ ਨਹੀਂ ਜਿਹੜਾ ਕੰਮ ਆ ਬਣਦਾ ਵਾਲਾ, ਠੀਕ ਆ? ਸਾਨੂੰ ਸਭ ਪਤਾ ਤੇਰਾ।
ਮੈਂ ਹੈ ਨਹੀਂ ਬਾਈ,
ਹਾਂ,
ਕੋਟ ਕੋਲ ਪਾਣਾ ਪੁੱਤ ਉੱਪਰ।
ਤੁਸੀਂ ਨਹੀਂ ਕਰ ਰਹੇ ਤਾਂ ਕਰਨਾ ਪੈ ਰਿਹਾ।
ਕੋਈ ਨਾ, ਇਹਦਾ ਮੈਂ ਬੰਦੇ ਸੱਦ ਲੈਣਾ, ਤੂੰ ਬੈਠ।
ਹਾਂ ਪੁੱਤ, ਨਾ ਪੁੱਤ, ਉਹ ਕਰਨੇ ਕਰਨੀ
ਬੰਦੇ ਤਾਂ ਆਉਣ ਨੂੰ ਤਿਆਰ ਨੇ ਆਪਣੇ।
ਮੈਂ ਤਾਂ ਬਾਈ ਮੈਂ ਤਾਂ ਬੈਠ
ਕਰਨੀ ਕੋਈ ਨਾ ਪੁੱਤ, ਸੇਵਾ ਬਾਬਿਆਂ ਦੀ।
ਇਹ ਪਤਾ ਕਿਉਂ ਕਰਦਾ? ਮਤਲਬ ਮੈਂ ਤੈਨੂੰ ਕੀ ਦੱਸਾਂ, ਇਹ ਮਾਤਾ ਦੀ ਜੋਤ ਜਗਾਉਣ। ਇੱਕ ਉਹ ਆ ਗਿਆ ਬਾਈ ਜੀ।
ਹਾਂਜੀ ਬੰਤੀ।
ਸਤਿ ਸ਼੍ਰੀ ਅਕਾਲ ਦਾ ਬੁਲਾ ਦੇ। ਹਾਂ, ਵਾਹ ਜੀ ਵਾਹ। ਓਏ, ਤੂੰ ਇੰਨਾ ਕੰਮ ਹੈ ਨਹੀਂ ਜਗ੍ਹਾ, ਬੱਸ ਕਰ। ਸਾਨੂੰ ਸਾਨੂੰ ਸਭ ਪਤਾ ਤੂੰ ਕਿਉਂ ਕਰਦਾ ਫਿਰ। ਓਏ ਨਹਾ ਕੇ ਨਾ ਜਾਈ, ਉਹ ਇਹਨੇ ਸਬਜ਼ੀ ਲੈਣ ਜਾਣਾ, ਨਹਾ ਕੇ ਜਾਊਗਾ ਨਾ ਠਰ ਜਾਣਾ।
ਹੋਰ ਕੀ ਮੈਂ। ਉਹ ਕੋਈ ਨਹੀਂ, ਨਾ ਕਿ ਯਾਰ।
ਕੀ ਕਹਿੰਦੇ, ਚੱਲੇ ਬੰਦੇ ਸਬਜ਼ੀ ਸੂਜੀ ਲੈਣ। ਜਾਓ ਜਾਓ ਜਾਓ। ਉਹ ਠੰਡ ਬਹੁਤ ਆ। ਜਾਓ ਵੀ ਜਾਓ। ਤੂੰ ਹਲਾ ਬੜਾ ਫਿੱਟ ਹੋ ਗਿਆ, ਚੱਲਿਆ ਕਿਤੇ ਮੀਟਿੰਗ ਤੇ ਚੱਲਿਆ?
ਆਪਣੀ ਫਿਰ ਚੱਲ ਮੰਮੀ ਦਾ ਕੱਪੜੇ ਸੁਕਾ ਦੇ ਜਿਹੜੇ ਅੰਦਰ ਪਏ ਨੇ, ਉਹ ਵੀ ਕਹਿ ਜਿਹੜੇ ਅੰਦਰ ਪਏ ਨੇ ਸੋਫੇ।
ਧੁੱਪ ਨਿਕਲਿਆ ਤਾਂ ਮੌਸਮ ਠੀਕ ਆ। ਹਾਂ ਹਾਂ, ਚਲੋ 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 ਚਲੋ, ਠੀਕ ਆ ਜੀ, ਠੀਕ ਆ, ਕਰਦਾ ਕੰਮ। ਜੇ ਕਰਨ ਵਗ ਜਾ, ਚੱਲ ਚੱਲ, ਕਰਨ ਵਗ ਜਾ, ਚੱਲ ਚੱਲ ਚੱਲ।
ਕਰੀਮ ਲਿਆ ਥੋੜੀ, ਥੋੜੀ ਕਰੀਮ ਲਿਆ।
ਨਾ ਨਾ, ਚੰਗਾ ਚੰਗਾ।
ਲਓ ਜੀ, ਸਾਨੂੰ ਵੀ ਥੋੜਾ ਕੰਮ ਆ ਮਲੌਦ ਤੱਕ, ਅਸੀਂ ਮਲੌਦ ਜਾਈਏ। ਤੇ ਅਸੀਂ ਚੱਪਲਾਂ 'ਚ ਤੇ ਸਿਰ ਤੋਂ ਨੰਗੇ ਤੇ ਬਾਈ ਹੋਣੀ ਫਿਟਿੰਗ 'ਚ ਫੁੱਲ ਹੈ।
ਗੱਡੀ ਤੇ ਕੱਪੜਾ ਪਾ ਦੇ।
ਪਾ ਦੇ ਪਾ ਦੇ, ਲੈ ਕੇ ਤਾਂ ਜਾਣੀ ਨਹੀਂ ਕਿਤੇ ਨਾ। ਚਲੋ ਜੀ ਚਲੋ, ਜਾਣਾ ਉਹ ਤੱਕੇ ਨਾ ਪਰ ਕਰੇ ਔਖਾ ਪਾਠਿਆਂ ਵਾਸਤੇ।
ਚੱਲ ਆ ਜਾ ਰੋਟੀ।
ਚੱਲ ਚਾਰ ਦਾ ਕਰ ਦਮ ਕਰ ਲਾਂਗੇ।
ਬਈ ਤੂੰ ਰਾਤ ਸੋ ਗਿਆ ਸੀ?
ਹਾਂ, ਜਗਦੀ ਰਹੇ ਜੋਤ ਮਾਤਾ ਦੀ ਸਦਾ ਹੀ ਉਹ ਜਗਦੀ ਰਹੇ।
ਰਾਤ ਸੋ ਗਿਆ ਸੀ ਤੂੰ? ਕੱਲੇ ਜਾਗਦਾ ਸੀ ਤੂੰ ਆ ਕੇ?
ਚਾ ਬੱਸ ਕਰ ਬੱਸ ਕਰ, ਅਸੀਂ ਨਾਲ ਕਰਾਇਆ ਚਾਂਟਾ ਮਾਰੂ, ਝੂਠ ਬੋਲੀ ਜਾਣਾ ਉਹੀ।
ਨਾ ਉਹ ਹੈ ਬਲਾਗ ਵਾਸਤੇ ਬੋਲਦਾ।
ਲਓ ਜੀ, ਆ ਗਏ ਘਰੇ ਪਨੀਰ ਲੈ ਕੇ, ਥੋੜਾ ਮੋਟਾ ਕੰਮ ਨਿਬੇੜ ਕੇ। ਚਾਬੀ ਆਇਆ ਅੰਦਰ ਹੀ ਰੱਖਦੀ ਹੁਣ। ਠੰਡ ਬਹੁਤ ਹੈ, ਹਵਾ ਬਹੁਤ ਚੱਲ ਰਹੀ ਹੈ, ਚਾਹ ਵਾਲੀ ਪੀਤਾ ਨਹੀਂ। ਨਿਰਣੇ ਕਾਲਜ ਨਿਕਲ ਗਏ ਮੁੰਡੇ ਮਲੌਦ ਨੂੰ। ਕਹਿੰਦੇ ਬਾਈ ਹੁਣੀ ਆ ਗਏ ਨੇ ਸਬਜ਼ੀ ਸੁਬਜ਼ੀ ਲੈ ਕੇ। ਆਇਆ ਤੈਨੂੰ ਅਮਰੂਦ ਖਵਾਵਾਂ, ਆ ਜਾ। ਓਏ ਆ ਸਿਲੰਡਰ ਚੱਕ ਕੇ ਲੈ ਕੇ ਜਾਣਾ। ਅਮਰੂਦ ਖਾ ਕੇ ਆਇਆ ਨੂਨ ਨਾਲ।
ਕਿਹੜਾ ਬੰਦਾ
ਇੱਥੋਂ ਨਾ ਤਰਸ ਜੀ ਤੂੰ ਜਾਣਾ ਭਾਈ, ਦੁੱਧੜਾ ਪਿੰਡ ਤਾਂ ਹੀ ਕਹਿੰਦੇ ਨੇ।
ਯਾਰ, ਮਰੂਦ ਉਹ ਵੀ ਕੱਟੇ ਕਟਾਏ ਪਏ ਨੇ ਮੇਰੇ।
ਕੋਈ ਨਾ ਫਿਰ ਹੋਰ ਕੀ ਸੀਗਾ, ਹੋਰ ਪੁੱਛ ਲਾ। ਕੰਮ ਕਰ ਲੋ ਕੰਮ, ਕੱਲੇ ਦਾ ਜ਼ੋਰ ਲਵਾਈ ਜਾਣਾ, ਕੰਮ ਕਰ ਲੋ।
ਉਹ ਸਾਫ ਕਰੀ ਉਹਨੇ।
ਨਹਾਉਣਾ ਹੀ ਆ ਮੈਂ ਜਾਨਾ।
ਓਹੋ, ਇੱਕ ਪੀਪਾ ਹੋਰ ਲੈ ਕੇ ਜਾਣਾ।
ਹੋਰ ਚੱਲ ਆ ਨਾਲ ਲਾ ਦੇ ਤੂੰ।
ਦਾਲ ਵਾਸਤੇ ਤਾਂ ਇਹੀ ਕੱਟੂਗਾ ਬਾਈ, ਥੋੜਾ ਪਹਿਲੇ ਦਾ ਤਿਆਰ ਕਰੂਗਾ ਵਧੀਆ।
ਉਹਦਾ ਕਹਿੰਦਾ ਅੱਜ ਹੀ ਬਣਾ ਕੇ ਰੱਖਦੇ ਆ, ਕੱਲ ਨੂੰ ਤੜਕਾ ਲਾ ਦਾਂਗੇ।
ਹੋਰ ਸਾਗ ਬਣਾ ਲੈਂਦੇ ਖਾਣਾ ਸਾਰਾ।
ਅੱਜ ਕੱਚੀ ਬਣਾ ਕੇ ਕੱਲ ਪੱਕੀ ਕਰ ਲਈ।
ਬਾਈ ਆਪ ਘਰੇ ਬਾਗੇ, ਮੈਨੂੰ ਛੱਡ ਕੇ ਉੱਥੇ ਲਿਬੜਨ ਨੂੰ ਵੀ ਲਿਬੜ ਜਾ। ਆਪ ਸਾਲੇ ਆਰਾਮ ਨਾਲ ਅੰਦਰ ਆ ਕੇ ਬਹਿ ਗਏ ਹੋਣਗੇ, ਦੇਖਿਆ ਤੇ ਚਾਂਟੇ ਪੈਂਦੇ ਲੈ, ਰਮਾਲਾ ਬੰਨੀ ਫਿਰਦੇ ਨੇ ਉਹ। ਹਾਂਜੀ, ਨਹਾ ਨੂੰ ਕੇ ਰੈਡੀ ਸੈਡੀ ਹੋ ਗਏ ਆ ਤੇ ਕਿਉਂਕਿ ਲਿਬੜ ਗਏ ਸੀ ਕਾਫੀ, ਮੈਂ ਚੱਲ ਨਹਾ ਨੂੰ ਲਈਏ ਹਨਾ। ਚਲੋ ਆਪਾਂ ਨੂੰ ਦੇਖਦੇ ਆ, ਆਪਣੇ ਬੰਦੇ ਤਾਂ ਕੰਮ ਕਰਨ ਲੱਗੇ ਹੋਏ ਨੇ, ਦੇਖਦੇ ਉਹਨੂੰ ਕੀ ਕਰਦੇ ਨੇ ਕੀ ਨਹੀਂ, ਆਪਾਂ ਤੋਂ ਬਿਨਾਂ ਕੋਈ ਕੰਮ ਕਰਦੇ ਆ ਕਿ ਨਹੀਂ, ਕੀ ਕਰਾਉਣਾ ਪੈਂਦਾ ਉਹਨਾਂ ਤੋਂ। ਚਲੋ ਚੱਲਦੇ ਆ ਬਾਈ। ਹੈ ਜੀ, ਕੀ ਕਰਨ ਲੱਗੇ ਹੋ?
ਸਿਬੀਰ ਦੇ ਬਾਬੇ ਸਿਬਕੀ ਤੇ ਅੰਦਰ ਸਿਬਕਲੀ ਸੀ ਉਹ ਸਿੱਧਾ ਗੇਟ ਸੀ ਨਾ ਲੜਕੇ ਦੇ ਵਿਸਾ ਕੇ ਉਹ ਟੁੱਟ ਗਈ ਮੇਰੀ ਯਾਰ, ਉਹ ਟੁੱਟ ਗਈ ਇੱਕ।
ਸਿਪਕਲੀ ਫਿਰ ਭਜਾਏ ਚੱਕ ਸੱਟਿਆ ਤੂੰ? ਅੱਛਾ, ਬਾਗ ਦੇ ਆਪ ਹੀ ਚੱਕ ਸੱਟਿਆ। ਓਹੋ, ਪਹੁੰਚ।
ਜਦੋਂ ਜਦੋਂ ਪੁੱਛ ਗਏ ਸੀ ਮੈਂ ਮੈਂ ਚੱਲ ਲਾਲਾ ਗਏ ਚੱਕ ਕੇ
ਚੱਲ ਕੋਈ ਗੱਲ ਨਹੀਂ। ਤੂੰ ਅੱਜ ਨਾ ਲੇਟ ਕਿਵੇਂ ਹੋ ਗਿਆ? ਮੈਂ ਕਹਿੰਦੇ ਨੌ ਵਜੇ ਦਾ ਚੜਿਆ ਹੋਇਆ ਤੂੰ ਪਟਿਆਲੇ ਹੋ ਨਾ, ਤੂੰ ਫੋਨ ਚੱਕੇ ਸਾਢੇ ਅੱਠ ਦਾ ਨਾ ਤੂੰ ਫੋਨ ਚੱਕਦਾ।
ਸਾਢੇ ਅੱਠ। ਹਾਂ, ਉਹ ਤਾਂ ਫਿਰ ਬਿਜੀ ਹੋ ਗਿਆ ਨਾ।
ਆ ਗਏ, ਆ ਗਏ ਮੁੰਡੇ, ਭਾਂਡੇ ਲਾਏ ਹੈ। ਜੈ ਹੋ ਬਾਬਾ।
ਇਹ ਅੱਧੇ ਮੰਦਿਰ ਦੇ ਨੇ, ਅੱਧੇ ਗੁਰਦੁਆਰੇ ਦੇ।
ਕਿਹੜੇ ਅੰਦਰ ਲੈ ਸਕਦੇ ਵਾਲੇ? ਕਿਉਂ, ਕੀ ਗੱਲ, ਨਿਸ਼ਾਨੀ ਹੈਗੀ ਫਿਰ? ਹੋਰ ਉਹੀ ਗੱਲ ਨਾ ਕਰ ਦਿਓ।
ਯਾਦ ਰੱਖੀ, ਜਿਹੜੇ ਮੰਦਿਰ ਦੇ ਨੇ ਉਹਦੇ ਡੀ ਡੀ ਲਿਖਿਆ ਲਿਖਿਆ ਤੇ ਤੇ ਇੱਕ ਜਿਹੜੀ ਕੜਾਹੀ ਆ ਮੰਦਿਰ ਵਾਲੀ, ਉਹਦੇ ਦੋ ਰੰਗੀ ਜੀ ਆ, ਉਹ ਚੌਰਸ ਕੁੰਡੇ ਵਾਲੀ।
ਆਹ ਦੇ ਫਿਰ, ਹਾਂ, ਆਹ ਦੇ ਡੀ ਲਿਖਿਆ ਡੀ। ਬਸ ਠੀਕ ਆ। ਹਾਂ ਨਾ ਨਾ ਜੀ,
ਲੱਦੇ ਦੇਖ ਕਿੰਨੇ ਘੈਂਟ ਨੇ।
ਕੰਮ ਨਾ ਕਰੀ, ਐਂ ਖੜਾ ਰਹੀਂ, ਸੋਹਣਾ ਲੱਗਦਾ ਐਂ ਖੜਾ ਰਹੀਂ।
ਜਿੰਨੇ ਅਮਰੂਦ
ਬਸ ਚੱਲ ਤੂੰ ਅਮਰੂਦ ਖਾ ਜਾ ਕੇ।
ਜਿੰਨੇ ਕੰਮ ਕਰਿਆ ਅਸੀਂ ਉਹ ਕਰਿਆ ਅਸੀਂ ਅਸੀਂ ਓਏ, ਕੱਢ ਕੇ ਗਿਆ ਸੀ ਤੂੰ ਉਹ?
ਕਿਹੜੇ
ਓਏ, ਅੱਧੇ ਤੋਂ ਜ਼ਿਆਦਾ ਛੱਡ ਗਿਆ ਤੂੰ ਵਿੱਚ ਹੀ ਛੱਡ ਕੇ।
ਵਿੱਚ ਨਹੀਂ ਛੱਡ ਕੇ ਗਿਆ ਮੈਂ।
ਹੋਰ ਨਾ ਕਿਤੇ ਖਾ ਲਈ।
ਆਹ ਬਾਹਰ ਵਾਲੇ ਤੁਸੀਂ ਮੈਨੂੰ ਕਿਹਾ ਨਹੀਂ, ਕਹਿੰਦੇ ਰੱਖ ਆਹ, ਮੈਨੂੰ ਕਹਿੰਦਾ ਰੱਖਣੇ ਆ।
ਲਿਫਾਫੇ ਦੇ ਵਿੱਚ ਹੀ ਦਸ ਕੱਢਿਆ ਉਸ ਤੋਂ ਬਾਅਦ।
ਅੱਛਾ ਕਰਦੇ ਫਿਰ, ਚੱਲ ਵਧੀਆ ਕੰਮ ਤਾਂ ਕਰਦੇ। ਤੂੰ ਬਾਈ
ਸਤਿ ਸ਼੍ਰੀ ਅਕਾਲ ਬਾਈ ਜੀ। ਅਸੀਂ ਮੰਡੀ ਜਾ ਕੇ ਆਏ ਵੀਰੇ।
ਤੁਸੀਂ ਕੀ ਕੀਤਾ ਬਾਈ ਜੀ?
ਅਸੀਂ ਬਾਈ ਜੀ ਮੰਡੀ ਜਾ ਕੇ ਆਏ ਆ, ਭਾਂਡੇ ਭੁੰਡੇ ਲੈ ਗਏ ਆ।
ਹਾਂ
ਦੇਖੋ ਜੀ, ਦੇਖਦੇ ਬਾਈ ਜੀ।
ਹਾਂ, ਹੋਰ ਤੁਸੀਂ ਲਿਬੜੇ ਹੋਏ ਦਿੰਦੇ ਨੇ, ਤਾਂ ਫਿਰ ਵੀ ਲਿਬੜੇ ਆ।
ਵੀਰੇ ਆਹ ਦੇਖੋ ਲਿਬੜੇ ਜੀ, ਦੇਖੋ ਇਹ ਜੀ, ਦੇਖੋ ਦੇਖੋ ਬਾਈ ਜੀ, ਦੇਖੋ ਆਹ ਲਿਬੜੇ ਹੋਈ ਨੇ ਵੀਰੇ।
ਕੌਣ ਕਿੱਥੇ? ਇੱਕ ਇੱਕ ਵੀ ਦਿਖਾ ਦੇ ਕਿਸੇ ਬਾਈ ਲਿਬੜੇ। ਆਇਆ ਅਮਰੂਦ ਦੇਖੀ
ਅਮਰੂਦ ਵੀਰੇ ਹੈ ਨਹੀਂ। ਆ ਦੇ
ਹੈ ਕਿ ਨਹੀਂ ਆਇਆ? ਇੱਕ ਅੱਧਾ ਦੇਖਦੇ ਆ,
ਲੱਗ ਵੱਧ
ਦੇਖ ਲੈ ਇੱਕ ਅੱਧਾ ਖਾ ਲਾਂਗੇ ਨੂਨ ਨਾਲ ਯਾਰ।
ਆਹ ਚੱਕ ਲਾ, ਵੀ ਵਧੀਆ ਹੋਊਗਾ।
ਕਿਹੜਾ ਉਹੀ ਤੋੜਦਾ ਯਾਰ ਤੂੰ?
ਆਹ ਦੇ, ਆਹ ਵਧੀਆ ਹੋਊ।
ਹਾਂ, ਤੈਨੂੰ ਤਾਂ ਵਧੀਆ ਮਿਲ ਗਿਆ।
ਇੱਕ ਆਹ ਵਧੀਆ ਹੋਊਗਾ। ਲੈ ਫੜ।
ਉਹੀ ਨਾ ਤੋੜ,
ਨਹੀਂ, ਆ ਵਧੀਆ, ਆ ਦੇ।
ਜਦੀ ਤੋੜਦਾ। ਪਹਿਲਾਂ ਲੱਗੇ ਸੀ ਤੈਨੂੰ ਸੁਣ ਤੋੜ ਕੇ ਲੈ ਜਾ ਸੁਣ ਨੂੰ, ਮੈਂ ਦੱਸੂ
ਆਹ ਵਧੀਆ ਹੋਊਗਾ। ਲੈ, ਉਹ ਨਹੀਂ ਕਹਿ ਖਾ।
ਉਹੀ ਥੋੜੀ ਚੱਤ।
ਮੈਂ ਤਾਂ ਮੈਂ ਭੁੱਲ ਗਿਆ।
ਨਾ ਨਾ ਗਰਮ ਕਰਾ ਕੇ ਲੈ ਯਾਰ, ਕਮਾਲ ਆ।
ਅੱਛਾ ਅੱਛਾ, ਫੇਰ ਠੀਕ ਆ ਬੰਦਾ।
ਮੈਂ ਐਵੇਂ ਠੰਡ 'ਚ ਬੈਠਾ ਉੱਥੇ ਕੀ ਫਾਇਦਾ। ਭਾਈ ਬੰਦੇ ਐ ਤਾਂ ਕੰਮ ਨੇ, ਆਪਾਂ ਕਹਿ ਨਹੀਂ ਸਕਦੇ ਵੀ ਨਿਕੰਮੇ ਨੇ, ਐ ਤਾਂ ਕੰਮ ਨੇ ਬੰਦੇ। ਆਪ ਹੀ ਆ ਗਏ ਬਾਈ।
ਟੈਂ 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 ਟੈਂ। ਫੜੇ ਗਏ, ਫੜੇ ਗਏ, ਭਾਂਡੇ ਚੋਰੀ ਕਰਦੇ ਫੜੇ ਗਏ ਮੇਰੇ ਵੀਡੀਓ।
ਦੋ ਬੰਦੇ ਚੋਰੀ ਕਰਦੇ ਸੀ।
ਉਹ ਜੱਗ ਲੱਗੋ ਓਏ।
ਇਹ ਹੈ ਨਹੀਂ, ਆਹ ਦੇਖ।
ਦੋ ਤਿੰਨ ਚਾਹੀਦੇ, ਚਾਰ ਚਾਹੀਦੇ, ਚਾਰ ਹੈਗੇ ਨੇ ਪਰ ਇੱਕ ਡੰਡਾ ਨਹੀਂ ਹੈਗਾ।
ਫਿਰ ਇੱਕ ਤੇ ਹੈ ਨਹੀਂ ਆਪਣੇ, ਇੱਕ ਤੇ ਹੈ ਨਹੀਂ ਉਰੇ।
ਉਹ ਆ
ਬਸ ਠੀਕ, ਬੋਰਡ ਕਿੱਥੇ ਨਹੀਂ ਆਪਣੀ?
ਚਲੋ ਵੀ।
ਆ ਦੇਖੋ ਜੀ, ਮਈ ਮਿਸਤਰੀ ਲੱਗ ਟੱਪੇ ਜੀ ਪਹਿਲੀ ਵਾਰ।
ਯੈਸ, ਕੰਮ ਕਰਦੇ ਆ ਇੱਥੇ।
ਬਹੁਤ ਟਾਈਮ ਬਾਅਦ।
ਵਿੱਚ ਵਿੱਚ ਡਿੱਗਿਆ, ਵਿੱਚ ਡਿੱਗਿਆ ਸੀ।
ਹਾਂਜੀ ਭਾਈ, ਵਿੱਚ ਦੇਖਿਆ ਜੀ, ਪਹਿਲੀ ਵਾਰੀ ਗਿਆ ਜੀ ਰੇੜੀ ਤੇ।
ਤੈਨੂੰ ਸਾਰਾ ਲੱਭਣ ਲਈ ਪਿੰਡ ਗਿਆ ਵੀ ਕਿੱਥੇ ਫਿਰਦਾ।
ਮੈਂ ਅੰਦਰ ਬੈਠਾ ਸੀ ਲੁਕਿਆ ਵੈਸੇ ਹੀ।
ਕਿਉਂ? ਇਹਨਾਂ ਨੇ ਜੱਸੂ ਵਾਲਾ ਐਕਸੈਂਟ ਨਹੀਂ ਦੇਖਿਆ ਹੋਣਾ।
ਕਿਹੜਾ?
ਬਾਬਾ ਜੀ ਨੂੰ, ਬਾਬਾ ਜੀ ਨੂੰ, ਚਲੋ ਬਾਬਾ ਜੀ, ਚਲੋ ਬਾਬਾ ਜੀ, ਬਾਬਾ ਜੀ ਦੇਖਿਓ ਇੱਧਰ ਫਸ ਨਾ ਜਾ ਬਾਬਾ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਦੇਖੋ ਫੋਨਾਂ ਤੇ ਲੱਗੇ ਹੋਏ ਨੇ ਇੱਧਰ, ਇਹ ਵੀ ਲੱਗਿਆ ਬਾਈ, ਜਿੱਧਰ ਹੋਰ ਲੱਗੇ ਹੋਏ ਨੇ, ਕੋਈ ਚੱਕਰ ਨਹੀਂ, ਸਾਰੇ ਐਂ ਬੈਠੇ ਨੇ, ਆਪਦੇ ਆਪਦੇ ਕੰਮ ਲੱਗੇ ਹੋਏ ਨੇ, ਸਾਰੇ ਗੇਮਾਂ ਗੂਮਾਂ ਖੇਡਣ ਐਨ। ਦੇਖੋ
ਮੇਰੇ ਇਹ ਵੀ ਲੱਗਿਆ ਹੋਇਆ ਸੀਗਾ ਯਾਰ, ਵੀਡੀਓ ਬਣਾ ਰਿਹਾ।
ਬਾਈ, ਇਹ ਜਿਹੜੀ ਅੱਜ ਕੱਲ੍ਹ ਮੋਬਾਇਲ ਆ ਗਿਆ ਨਾ, ਮੋਬਾਇਲ ਨੇ ਬਹੁਤ ਰਿਸ਼ਤੇ ਖਰਾਬ ਕਰਤੇ ਬਾਈ।
ਹੂੰ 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 ਸਹੀ ਹੈ।
ਇਹ ਗੱਲ ਨੋਟ ਕਰਨ ਵਾਲੀ ਆ। ਨਹੀਂ ਅੱਗੇ ਫੋਨ ਨਹੀਂ ਹੁੰਦੇ ਸੀਗੇ ਹਨਾ, ਬੰਦੇ ਸਾਰੇ ਰਲ ਮਿਲ ਕੇ ਬਹਿੰਦੇ ਸੀ ਨਾ। ਹੁਣ ਅੱਜ ਕੱਲ੍ਹ ਫੋਨ ਆ ਗਏ, ਬਸ ਹੱਥ 'ਚ ਫੋਨ ਫੜ ਲਓ, ਚਲਾਈ ਚੱਲੋ, ਰਿਸ਼ਤੇਦਾਰੀ 'ਚ ਵਗ।
ਰਲ ਮਿਲ ਕੇ ਬਹਿੰਦੇ ਸੀ, ਰਲ ਮਿਲ ਕੇ ਬੈਠ ਕੇ ਆਪ ਐਡੀਟਿੰਗ ਕਰਨੀ ਹੈ,
ਹੋਰ ਅੱਗੇ ਕਾਹਦੇ ਕੀ ਕਰ ਰਹੇ
ਐਡੀਟਿੰਗ ਕਰਨੀ ਹੈ।
ਯਾਰ ਤੁਸੀਂ? ਇੱਥੇ ਬੈਠੇ ਫੋਨ ਚਲਾਈ ਨਾ, ਉਧਰ ਹਲਵਾਈ ਲੱਗੇ, ਹਲਵਾਈ ਕੋਲ ਬਹਿ ਜਾਓ।
ਮੇਰੇ ਕੋਲ ਬੈਠੇ ਹੋਏ ਤਾਂ ਦੋ।
ਕੌਣ ਬੈਠਾ? ਤੂੰ ਬੈਠੇ ਨਹੀਂ, ਅਸੀਂ ਬੈਠੇ ਆ। ਆਪਾਂ ਉਹ ਨਹੀਂ, ਆਪਾਂ ਉਹ ਨਹੀਂ, ਹਾਂ ਆਪਾਂ ਤਾਂ ਨਹੀਂ।
ਆਪਾਂ
ਤੂੰ ਕਦੇ ਬੈਠਾ ਸਿੱਪੀ? ਤੂੰ ਇੱਕ ਵੀ ਕੰਮ ਨਹੀਂ ਕਰਿਆ ਸਵੇਰ ਦਾ, ਮੈਨੂੰ ਇੱਕ ਕੰਮ ਦਿਖਾ ਦੇ ਗਰਾ।
ਮੈਂ ਗਰਾ ਦਿੰਦਾ ਵੀਰੇ, ਗਰਾ ਦਿੰਦਾ।
ਚੱਲ।
ਅਸੀਂ ਆਪ ਇਹ
ਵੀਰੇ, ਅਸੀਂ ਪਹਿਲਾਂ ਜਾ ਕੇ ਆਏ ਅਸੀਂ ਗੁਰਦੁਆਰੇ ਸਾਹਿਬ, ਉੱਥੇ ਭਾਂਡੇ ਲਿੱਤੇ।
ਹਾਂ। ਹਾਂ।
ਫਿਰ ਅਸੀਂ ਮੰਦਿਰ ਗਏ,
ਹਾਂ।
ਉੱਥੋਂ ਭਾਂਡੇ ਦਿੱਤੇ,
ਉੱਥੋਂ ਭਾਂਡੇ ਲਿੱਤੇ।
ਹਾਂ।
ਮੰਗਦੇ ਫਿਰਦੇ ਨੇ।
ਫਿਰ ਅਸੀਂ ਲਾਡੀ ਦੇ ਗਏ, ਅਸੀਂ ਉੱਥੋਂ ਆਟਾ ਲੈ ਕੇ ਆਏ।
ਹਾਂ। ਹਾਂਜੀ।
ਫਿਰ ਅਸੀਂ ਗਏ ਭੱਠੀ ਲੈਣ।
ਹਾਂਜੀ।
ਹਾਂਜੀ, ਇੱਧਰ ਭੱਠੀ ਕਿੰਨੀ ਭਾਰੀ ਸੀ ਵੀਰੇ, ਪਤਾ ਕੁਆਂਟਲ ਦੀ ਭੱਠੀ ਆ।
ਹਾਂਜੀ ਹਾਂਜੀ ਹਾਂ, ਹੋਰ?
ਹਾਂਜੀ ਬਾਈ ਜੀ, ਅਸੀਂ ਸਬਜ਼ੀ ਲੈ ਕੇ ਆਏ ਸਵੇਰੇ ਸਵੇਰੇ ਜਾ ਕੇ
ਹੋਰ ਕੀ ਲੈ ਕੇ ਆਏ? ਉਹ ਤਾਂ ਫਿਰ ਤੂੰ ਬੈਠੇ ਬਿਠਾਏ ਵਾਲਾ ਕੰਮ ਕਰਕੇ ਆਏ ਹੋ। ਅਸੀਂ ਅਸੀਂ ਬਾਈ ਆਪਾਂ ਵੀ ਆਪਾਂ ਕੀ ਕਰਿਆ ਦੱਸੋ?
ਬੈਠੇ ਬੈਠੇ ਵੀਰੇ ਸਬਜ਼ੀ ਦੇ
ਆਪਾਂ ਤਾਂ ਬਹੁਤ ਕੁਝ ਕਰਿਆ ਸਵੇਰੇ ਦਾ।
ਅਸੀਂ ਤਾਂ ਯਾਰ ਅਸੀਂ ਸਾਰਾ ਕੁਝ ਅਸੀਂ ਕਰਿਆ, ਤੁਸੀਂ ਕਰਿਆ ਕੀ? ਅਸੀਂ ਪਏ ਹੋ ਰਜਾਈਆਂ ਹਿੱਟੀ ਅਰ ਅ ਪਿਆ ਬਿੱਡਾਂ ਤੇ ਕੌਣ ਪਿਆ?
ਜਿਹੜੀ ਚੀਜ਼ ਹੋਵੇ।
ਇੰਨੇ ਕੰਮ ਆਹ
ਬਿੱਡਾਂ ਤੇ ਕੌਣ ਪਿਆ? ਫੇਰ ਅਸੀਂ ਕਿੱਥੇ ਬੈਠੇ ਆ?
ਖੜਾ ਹੈ ਨਾ। ਲਓ ਜੀ, ਟੈਂਟ ਵਾਲੇ ਆ ਗਏ, ਹੁਣ ਕਰਨਗੇ ਸਟਾਰਟ ਟੈਂਟ ਲਾਉਣਾ। ਬਾਈ ਜੀ, ਟੈਂਟ ਤੁਸੀਂ ਲੈ ਕੇ ਆਏ ਹੋ?
ਹਾਂਜੀ ਬਾਈ, ਸਾਡਾ ਹੀ ਕੰਮ ਹੈ ਟੈਂਟ ਦਾ।
ਤੂੰ ਰੋਟੀ ਵੀ ਖਾ ਲੈ ਨਾਲੇ ਜਾ ਕੇ।
ਮਾਲਾ ਟੈਂਟ ਐਂਡ ਕੈਟਰਿੰਗ ਸਰਵਿਸ।
ਅੱਛਾ, ਜਾ ਰੋਟੀ ਖਾ ਲੈ ਜਾ ਕੇ ਨਾਲੇ।
ਮੈਂ ਤਾਂ ਖਾ ਲਈ ਬਾਈ ਜੀ।
ਕਦੋਂ?
ਆ ਹੁਣ ਤੁਹਾਡੇ ਸਾਹਮਣੇ ਖਾ ਕੇ ਆਈ।
ਹੁਣੇ ਖਾ ਕੇ ਆਇਆ ਤੂੰ?
ਹਾਂਜੀ ਬਾਈ, ਤੁਸੀਂ ਖਾ ਲਈ?
ਹਾਂਜੀ, ਹੁਣੇ ਅਸੀਂ ਖਾ ਕੇ ਆਏ। ਚੱਲ ਚੱਲ ਚੱਲ, ਟੈਂਟ ਦਾ ਟੈਂਟ ਦਾ ਕੰਮ ਵਧੀਆ ਕਰ ਰਹੇ ਆ ਤੁਸੀਂ। ਚਲੋ, ਉਹ ਜਿੱਥੇ ਤੈਨੂੰ ਚਾਹ ਦਿੱਤੀ ਸੀ ਗਲਾਸ, ਉਹ ਤੋਂ ਚੱਕ ਕੇ ਲਿਆਇਆ ਕਰ।
ਮੈਂ ਟੈਂਟ ਲਾਉਂਦਾ
ਚੰਗਾ ਓ
ਬੁਲਾਵਾ ਬੁਲਾਵਾ ਆ ਰਿਹਾ ਬੁਲਾਵਾ।
ਦੋ ਹੀ ਨੇ।
ਅੱਛਾ।
ਹਾਂ, ਉਹ ਜੀ ਕਹਿੰਦੇ ਲੈਣ ਚੱਲੇ ਆਪਣੇ ਯਾਰ ਮਿੱਤਰ ਨੂੰ, ਆ ਗਿਆ ਸੰਗਰੂਰ ਤੋਂ, ਉੱਥੇ ਹੀ ਮੋਟਰ ਨਾਲ ਫੇਰ ਕੱਢਣਾ ਪੈਣਾ। ਤੇ ਟੈਂਟ ਲੱਗ ਰਿਹਾ, ਭਾਪੇ ਹੋਣੀ ਫਿਰ ਰਹੇ ਨੇ। ਕੰਮ ਯਾਰੀ ਐ, ਯਾਰੀ ਐ। ਉਹ ਚੁੱਕਤਾ ਉਹ ਲੈ ਵੀ, ਉਹ ਲੈ ਵੀ, ਉਹ ਲੈ ਵੀ। ਲਿਆ ਕੇ ਉਰੀ ਫਸਾਉਣਾ ਪੈਣਾ ਆਪਾਂ ਨੂੰ ਫੇਰ ਕਿ ਗੋਪੇ ਘਰੇ ਖੜਾ ਦੀ। ਮੈਂ ਕਹਣਾ ਯਾਰ ਉਹ ਸੱਖਾ ਔਖਾ ਕੱਢਣਾ, ਚਾਦਰ ਪਾਏ ਖੜਾ ਦਾਂਗੇ,
ਹਾਂ, ਕਿਉਂਕਿ ਆਪਾਂ ਨੂੰ ਲੋੜ ਦਾਰੂ ਪੈ ਜੂ।
ਲੋਡ ਪੈ ਸਕਦੇ ਹਨਾ, ਉਧਰ ਹੀ ਖੜਾ ਦਾਂਗੇ। ਆਹ ਚਲੋ ਜੀ, ਚਲੋ ਜੀ, ਚਲੋ ਜੀ, ਪੱਕੇ ਡਰਾਈਵਰ ਨੇ ਕਹਿੰਦੇ ਇਹ ਤਾਂ ਹੀ ਕਰਤੇ। ਚਲੋ ਜੀ, ਚੱਲਦੇ ਆ। ਬਾਈ ਨੂੰ ਲੈਣ ਆਪਣੇ ਨੂੰ ਆ ਰਿਹਾ। ਤੇ ਪਹਿਲੇ ਬਲੌਗਾਂ 'ਚ ਵੀ ਆਪਣੇ ਵੈਸ਼ਨੋ ਮਾਤਾ ਵਾਲੇ ਬਲੌਗ 'ਚ ਦੇਖਿਆ ਹੋਣਾ ਬਾਈ ਆਪਣਾ ਜਿਹੜਾ ਨਾਲ ਗਿਆ ਸੀਗਾ, ਉਹ ਆ ਰਹੇ ਨੇ ਵਰੁਣ ਖੁਰਾਨਾ ਜੀ। ਕੌਣ ਆ ਗਿਆ?
ਇਹ ਠੰਡ ਲੱਗਦੀ ਐ, ਠੰਡ ਲੱਗਦੀ ਐ।
ਤਿੰਨ ਜੁੱਟ ਫੇਰ ਇਕੱਠੇ ਹੋ ਗਏ, ਇੱਕ ਵਾਰੀ ਫੇਰ ਤੱਕ ਪਾਤੀ ਕਿੱਥੇ ਹਟਦੇ। ਕਹਿੰਦੇ ਕੌਣ ਆ ਗਿਆ? ਜਵਾਕ ਆ ਗਏ, ਜੱਸੂ ਦਾ ਭਰਾ ਆ ਗਿਆ।
ਅੱਛਾ।
ਨਾ ਨਹੀਂ ਜਾਣਦੇ ਉਹਨੂੰ ਮੁੰਡੇ ਨੂੰ?
ਹਾਂ, ਮੈਂ
ਮੈਂ ਪਸੰਦ
ਕਿਵੇਂ ਜਾਣਦੇ ਜੀ?
ਪਛਾਣ ਲਿਆ।
ਤੁਸੀਂ ਪਛਾਣ ਲਈ?
ਮੈਂ ਪਸੰਦ ਹੈ।
ਸਾਡੇ ਗਵਾਂਢ ਦਾ ਬੰਦਾ ਤੂੰ।
ਤੂੰ ਕਿੱਥੇ ਤੂੰ ਕਿੱਥੇ ਦੇਖ ਲਿਆ ਇਹਨੂੰ?
ਹੈਂ, ਦੇਖ ਲਾ ਫਿਰ ਆਈ।
ਇਹਨੂੰ ਕਿੱਥੇ ਦੇਖ ਲਿਆ ਤੂੰ? ਸੀਰਤ
ਸੀਤ
ਉਰੀ ਨੇ, ਉਰੀ ਨਾਲ
ਨਾਨੇ ਕੋਲ ਨਾ ਰਹਿ, ਨਾਨੇ ਤੋਂ ਡਰਦੀ ਐ।
ਮੈਨੂੰ ਕਿੱਥੇ?
ਕਿਉਂ ਡਰਾਈ ਜਾਂਦਾ ਜਵਾਕਾਂ ਨੂੰ ਆ ਗਏ, ਆ ਗਏ ਬੰਦੇ ਕੰਮ ਕਰਨ ਵਾਲੇ ਆ ਗਏ, ਆ ਗਏ, ਆ ਗਏ।
ਕੱਲ ਨੂੰ ਪਕੌੜੇ ਭੁੱਲ ਗਏ। ਮਣੀ ਤੂੰ ਹੁਣ ਵੀ ਨਹੀਂ ਕੰਮ ਕਰ ਰਿਹਾ, ਦੇਖ ਲਾ।
ਫਿਰ ਐਂ ਆ ਬੰਦੇ ਲਿਆਂਦੇ।
ਚੱਕ ਲੈਨੇ।
ਕਿਤੇ ਇੱਧਰਲਾ ਚੱਕ ਲੈ, ਇੱਧਰਲਾ ਚੱਕ ਲੈ, ਉਧਰ ਨੂੰ ਕਰ ਦੇ, ਕਰ ਦੇ ਉਧਰ ਨੂੰ। ਜਸੋ ਹੁਣ ਮੋਟਰਾਂ ਦੀ ਚਾਬੀ ਫੜਾਈ ਤੂੰ ਮੈਨੂੰ?
ਹਾਂ।
ਉੱਥੇ ਰੱਖ ਤੂੰ, ਦੇਖਦਾ ਜਾ।
ਨਾ ਨਾ ਬਸ।
ਬੋਲਟ 'ਚ ਫਸ ਗਿਆ, ਟਾਇਰ 'ਚ ਫਸ ਗਿਆ।
ਹਾਂ ਹਾਂ।
ਆਪਣੇ ਆਪਣਾ ਜੋਸ਼ ਦਿਖਾਉਂਦੇ ਨੇ।
ਤੇਰੇ 'ਚ ਬਣ ਯਾਰ, ਕਿਉਂ ਰਵਾਈ ਜਾਂਦੇ ਜਵਾਕਾਂ ਨੂੰ ਤੁਸੀਂ ਦੱਸੇਗਾ ਕਿ ਕਿਉਂ ਕਿਉਂ ਰਵਾਈ ਜਾਂਦੇ ਹੋ?
ਆ ਆਬਰੇ ਆਏ
ਉਹ ਨਾਨੀ ਚੰਗ, ਉਹ ਨਾਨੀ ਫਸਾਉਣ ਲੱਗੀ ਆ, ਨਾਲ ਫਸਾ ਦੋ ਯਾਰ, ਖੜੇ ਹੋ ਜਿਹੜੇ
ਬਚਾ ਦੇ ਯਾਰ ਸਾਡੀ ਗ੍ਰੰਥ ਸਾਹਿਬ ਗੱਲ ਮੁੱਕੀ।
ਸਾਲੇ ਜਿੰਨੇ ਹੈਗੇ ਨੇ ਸਾਰੇ ਨਕੰਮੇ ਹੀ ਨੇ, ਸਾਰੀ ਸਾਰੀ ਰੱਖਣ ਵਾਲੇ ਹੈ ਨਹੀਂ ਕਰੇ।
ਸਾਰੀ ਵੀਰੇ ਸਾਰੀ ਸਾਨੂੰ ਦੋਵਾਂ ਨੂੰ ਛੱਡ ਕੇ ਕੇ
ਓਏ ਉਹਦੇ ਬਾਹਰ ਕਿਤੇ ਪਾਉ। ਚਲੋ ਚਲੋ, ਇੱਧਰ ਹੀ ਸਾਈਡ ਫਸਾ ਦੋ, ਕੋਈ ਗੱਲ ਨਹੀਂ, ਔਰ ਲੰਘਣਾ ਆਪਾਂ, ਕੋਈ ਚੱਕਰ ਹੀ ਨਹੀਂ।
ਹੈਂ।
ਠੀਕ ਹੈ ਸਰ।
ਹਾਂ ਵੀਰੇ, ਮੈਂ ਯਾਰ ਗਾਰੰਟੀ ਗ੍ਰੰਥ।
ਹਵਾ ਚੱਲ ਰਿਹਾ ਫੁੱਲ, ਮੌਸਮ ਹੋ ਗਿਆ ਖਰਾਬ ਤੇ ਉਹ ਸੇਰੂ
ਆ ਕੌਣ?
ਸੇਰੂ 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 ਪਿੱਛੇ ਨਾ ਪੈ ਜੀ।
ਕੋਟ ਕੋਟ ਤੇ ਤੀਰਥ ਆਇਓ, ਹਰ ਜਪ ਤੇ ਅੰਤ ਨ ਪਾਇਆ। ਵੇਦ ਪੁਰਾਣ ਸਿਮਰਤ ਹਰ ਜਪਿਆ, ਮੁਖ ਪੰਡਤ ਹਰ ਗਾਇਆ। ਨਾਮ ਰਸਾਲ ਜਿਨਾ ਮਨ ਵਸਿਆ, ਤੇ ਗੁਰਮੁਖ।
ਸ੍ਰੀ ਕਾਲੀ ਬਣ। ਚੱਕ ਦੋ, ਚੱਕ ਦੋ, ਚੱਕ ਦੋ।
ਮਾਰੂ ਮਹੱਲਾ ਪੰਜਵਾਂ। ਬਿਰਖੈ ਹੇਠ ਸਭ ਜੰਤ ਇਕੱਠੇ, ਇਕ ਤੱਥੇ ਇਕ ਬੋਲਨ ਮੀਠੇ, ਅਸਤੂ ਡੋਲ ਭਇਆ ਉਠ ਚੱਲੇ, ਜਿਉ ਜਿਉ ਔਦ ਵਿਹਾਨੀਆਂ।
ਕਿਵੇਂ?
ਪਾਪ ਕਰੇਂਦੜ ਕਰ ਕਰ ਪੁੱਠੇ, ਅਜਰਾਇਲ ਪਰੇ ਪੜ ਪੁੱਠੇ।
ਚੱਕ ਦੇ ਵੀ, ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ,
ਦੋਜ਼ਖ ਪਾਇਆ ਸਿਰਜਣ ਹਾਰੈ, ਲੇਖਾ ਮੰਗੈ ਬਾਣੀਆਂ। ਸੰਗ ਨਾ ਕੋਈ ਭਈਆ ਬੇਬਾ, ਮਾਲ ਜੋਬਨ ਧਨ ਛੋੜਨ ਜੇਤਾ, ਕਰਨ ਕਰੀਮ ਨਾ।
ਚੱਕ ਦੇ। ਹਾਂਜੀ, ਅੱਜ ਦਾ ਬਲੌਗ ਇੰਨਾ ਹੀ, ਮਿਲਦੇ ਹਾਂ ਜਲਦੀ ਨੈਕਸਟ ਬਲੌਗ ਦੇ ਵਿੱਚ। ਕੱਲ੍ਹ ਨੂੰ ਦਿਖਾਉਣਾ ਤੁਹਾਨੂੰ ਕੀ ਕੁਝ ਚੱਲਦਾ ਲੋਹੜੀ ਦੇ ਵਿੱਚ, ਕੀ ਇੰਜੋਏ ਕਰਦੇ ਆ, ਕੌਣ ਕੌਣ ਆ ਰਿਹਾ, ਕੌਣ ਕੌਣ ਨਹੀਂ ਆ ਰਿਹਾ, ਸਭ ਕੁਝ ਦਿਖਾਵਾਂਗੇ। ਕਿਉਂ ਜੀ?
ਜੀ ਬਾਈ ਜੀ।
ਮਿਲਦੇ ਹਾਂ ਜਲਦੀ ਨੈਕਸਟ ਬਲੌਗ ਦੇ ਵਿੱਚ।